ਓਕੇ।
ਓਕੇ।
ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਮੇਰਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਹਾਸਲ। ਇਹ ਭਾਜੀ ਕਿੱਥੇ ਆਏ ਹੋਏ ਆ ਪੱਟੀ ਸੱਪ ਫੜਨ?
ਭਾਂਡੇ ਵਾਲਾ ਚੌਂਕ ਵਾਰਡ ਨੰਬਰ 3।
ਵਾਰਡ ਨੰਬਰ 3, ਲਗਭਗ 12 ਦਾ ਟਾਈਮ ਹੋਇਆ।
ਹਾਂਜੀ।
ਤੇ ਅੱਜ ਮੈਂ ਤੁਹਾਨੂੰ ਇਹ ਗੱਲ ਕਹੀ ਵੀ ਮੈਂ ਇਕੱਲੇ ਨੇ ਨਹੀਂ ਆਉਣਾ।
ਹਾਂਜੀ।
ਮੈਨੂੰ ਆਣ ਕੇ ਖੜੋ।
ਹਾਂਜੀ।
ਪਰ ਜ਼ਿਆਦਾਤਰ ਪੂਰੇ ਜ਼ਿਲ੍ਹੇ ਦੇ ਕੰਮ ਇਕੱਲੇ ਹੀ ਆਏ ਆ, ਪਰ ਜਦੋਂ ਲੋੜ ਵੇਲੇ ਲੋਕੀ ਕੋਈ ਨਹੀਂ ਖਲੋਂਦੇ, ਫਿਰ ਕਹੀਦਾ ਯਾਰ ਕੀ ਲੋੜ ਪਈ ਲਾਈਫ ਦੇ ਇੰਨਾ ਰਿਸਕ ਲੈਣ ਦੀ।
ਜੀ ਜੀ।
ਦੋਸਤੋ, ਇਹਨਾਂ ਐਸੇ ਦਾ ਤੁਸੀਂ ਸੱਪ ਦੇਖਿਆ ਵਾ ਤੇ ਹੁਣ ਵੇਖਦੇ ਆ ਵੀ ਸੱਪ ਕਿੱਥੇ ਆ। ਜਿੱਦਾਂ ਕਿ ਜਗ੍ਹਾ ਤੇ ਸਪੇਸ ਹੈਗੀ ਆ, ਉਧਰ ਵੀ ਸਪੇਸ ਹੈਗੀ ਆ, ਤੇ ਥੋੜਾ ਜਿਹਾ ਰਿਸਰਚ ਮਾਰਦੇ ਆ ਅੰਦਰ ਕਿ ਸੱਪ ਕਿੱਥੇ ਆ। ਤੇ ਵੀਡੀਓ ਦੇ ਵਿੱਚ ਸ਼ੁਰੂ ਤੋਂ ਅਖੀਰ ਤੱਕ ਬਣੇ ਰਹੋ। ਉਹਦੀ ਕਰ ਦੋ ਸ਼ੋਰ ਬਸ।
ਕੱਟ ਦਈਏ?
ਹਾਂ, ਬੰਦ ਕਰ।
ਕੱਟ।
ਹਾਂ, ਬੰਦ ਕਰ।
ਬੰਦ।
ਕਹਿੰਦੇ ਗਾਣਾ ਨਹੀਂ ਵੇਖੋ।
ਓਕੇ।
ਓਕੇ।
ਦੋਸਤੋ, ਸੱਪ ਜੇ ਇਹਦੇ ਮਗਰ, ਇਹਨੂੰ ਹੁਣ ਪਛਾਣ ਕੱਢ ਕੇ ਤੇ ਭਾਜੀ ਸਿੱਪੀ ਸੁੱਪੀਆਂ ਕੱਢਣਾ ਪੈਣਾ ਜੀ। ਵੇਖ ਲਿਆ ਸੱਪ?
ਵੇਖ ਲਿਆ, ਵੇਖ ਲਿਆ ਜੀ।
ਕੋਈ ਸੱਪ ਹੈ ਨਹੀਂ।
ਇਹਨਾਂ ਦੇ ਡਾਕਟਰ ਨੇ ਆਪਰੇਸ਼ਨ ਕੀਤਾ ਤਾਂ ਉਹਨੇ ਲੱਖ ਰੁਪਇਆ। ਮੈਨੂੰ ਨਾ ਲੋਕੀ ਅਕਸਰ ਪੁੱਛ ਰਹੇ ਆ, ਭਾਜੀ ਤੁਸੀਂ ਸੱਪ ਫੜਨ ਲੱਗੇ ਵੀ ਕਿੱਥੋਂ ਪੈਰ ਮਜ਼ਾਕ ਦੇ ਪੁੱਛਦੇ, ਜ਼ਿੰਦਗੀ ਦਾ ਕੀ ਭਰੋਸਾ, ਕਿਹੜੇ ਵੇਲੇ ਕਿਹੜਾ ਸੱਪ ਆਖਰੀ ਹੋ ਜਾਣਾ। ਦੋਸਤੋ, ਹਾਸੀਆਂ ਖੇਡੀਆਂ ਇਦਾਂ ਹੀ ਚੱਲਦੀਆਂ ਰਹਿੰਦੀਆਂ। ਰਾਤ ਟਾਈਮ ਵੀ 12 ਦਾ ਹੀ ਹੋਇਆ ਵਾ।
ਹੁਣ ਕੰਮ 1 ਵੱਜ ਗਿਆ ਜੀ।
ਹਾਂਜੀ।
1 ਵੱਜ ਗਿਆ।
ਬਿਲਕੁਲ ਦੋਸਤੋ, ਥੱਲੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੱਪ ਆਂਦਾ ਮੈਂ ਥੱਲੇ ਆਉਣਾ ਨਹੀਂ, ਉਹ ਪੈਰ ਲੱਤਾਂ ਮਿਲ ਜਾਂਦੀ, ਉਹਨੂੰ ਸਪੇਸ ਮਿਲੀ ਜਾਂਦੀ ਹੈ, ਉਹ ਹੱਥ ਹੈ ਨਾ।
ਸੱਪ ਆਉਂਦਾ ਨਹੀਂ। ਸੁਣਦਾ ਜਿਹਾ ਸੁਣਦਾ ਨਹੀਂ।
ਚਲੇ ਗਿਆ ਥੱਲੇ।
ਹਾਂ।
ਆ ਗਈ।
ਕੱਢੋ ਬੈਟ ਬਾਹਰ, ਕੱਢੋ, ਕੱਢੋ, ਕੱਢੋ।
ਆਊਗਾ, ਆਊਗਾ। ਬਾਬਾ।
ਢੱਕਣ ਕਿੱਥੇ ਉਹਦਾ? ਕੁਛ ਨਹੀਂ ਆਉਂਦਾ। ਗਈ ਹੈ ਨਾ।
ਨਹੀਂ, ਮਗਰ ਹੀ ਸਹੀ ਹੈ।
ਜੈ ਸ਼ੰਕਰ ਬਾਬਾ।
ਉਹ ਫੇਰ ਵੀ ਠੀਕ ਲੱਗਦਾ।
ਉਹਨੂੰ ਪਾਉ, ਉਹਨੂੰ ਥੋੜੀ ਜਗ੍ਹਾ ਮਿਲ ਗਈ, ਉਹਨੇ ਤਾਂ ਵੀ ਬਹਿ ਜਾਣਾ।
ਆਵੇ, ਵੜ ਗਿਆ।
ਥੱਲੇ। ਕੁਝ ਨਹੀਂ, ਕੁਝ ਨਹੀਂ।
ਕਿੱਧਰ ਗਿਆ?
ਵਿੱਚ ਵੜ ਗਿਆ।
ਦੱਸ, ਬੜੀ ਜਾਂਦੇ ਕਿਤੇ ਨਾ ਕਿਤੇ।
ਕੋਈ ਨਹੀਂ, ਕੋਈ ਨਹੀਂ, ਨਿਕਲ ਹੁਣ ਕੰਮ।
ਪੱਟੀ ਬਣਾ ਦੇ।
ਆਵੇ।
ਕੁਝ ਨਹੀਂ ਹੋਇਆ ਸੋਨੇ। ਓਏ ਓਏ, ਜੈ ਬਾਬਾ ਜੀ।
ਦਿਖਿਆ?
ਸ਼ਿਵ ਜੀ ਹੈ, ਸ਼ਿਵ ਜੀ।
ਲੱਗ ਗਿਆ ਵੀਡੀਓ ਮੰਮਾ ਡਰਨਾ।
ਉਹ ਮੇਰਾ ਫਰੇਮ ਓਕੇ ਆ।
ਆਵੇ, ਆਵੇ।
ਆ ਜਾ, ਅੱਗੇ ਆ ਜਾ।
ਕੁਛ ਨਹੀਂ ਹੋਣਾ।
ਦੋਸਤੋ, ਉਹ ਅੱਗੇ ਆ ਜਾ, ਇੱਥੇ ਆ ਜਾ, ਮੇਰੇ ਘਰ ਹੀ ਆ।
ਮੰਮਾ।
ਇਹ ਤਾਂ ਦਿਲ ਥੋੜਾ ਹੈ।
ਬੱਚਾ ਜਰਾ ਨਹੀਂ।
ਦੋਸਤੋ, ਛੋਟੇ ਬੱਚਿਆਂ ਕਰਕੇ ਮੈਨੂੰ ਜਿਹੜਾ ਬੂਹੇ ਦਾ ਫਰਨੀਚਰ ਆ ਆ ਗਲਤ ਨੇ ਤੋੜਦਾ ਪਿਆ ਆ ਫੋਨ।
ਓਏ।
ਉਹਦਾ ਇਹ ਕਿ ਮੈਂ ਕਿਸੇ ਦੇ ਘਰ ਦਾ ਸਮਾਨ ਤੋੜ ਕੇ ਖੁਸ਼ ਨਹੀਂ, ਪਰ ਮਜਬੂਰੀ ਆ ਕਿ ਬੱਚੇ ਛੋਟੇ ਆ ਭੈਣ ਜੀ।
ਹਾਂਜੀ।
ਕਿਤੇ ਦੰਦੀ ਦੁੰਦੀ ਵੱਢ ਗਏ, 1000, 1500, 2000 ਦਾ ਬਣ ਜੂਗਾ, ਤੇ ਜੇ ਦੰਦੀ ਦੁੰਦੀ ਵੱਢ ਗਏ ਤਾਂ ਫੇਰ ਕੀ ਕਰੋਗੇ?
ਛੋਟਾ ਜਿਹਾ ਹੀ।
ਛੋਟੇ ਜਿਹੇ ਫੜਨੇ।
ਦੋਸਤੋ, ਸੱਪ ਛੋਟਾ ਵੱਡਾ ਨਹੀਂ ਹੁੰਦਾ ਭਾਜੀ, ਡਰ।
ਹੂੰ।
ਜਿੱਥੇ ਮੈਂ ਰਹਿੰਦਾ ਨਾ, ਮੇਰਾ ਤਾਂ ਘਰ ਖੇਤਾਂ ਵਾਲੇ ਬੰਨੇ ਆ। ਮੇਰੇ ਘਰ ਦੇ ਲਾਗੇ ਬੰਨੇ ਰੋਜ਼ ਹੀ ਕੋਈ ਨਾ ਕੋਈ ਸੱਪ ਆਇਆ ਹੁੰਦਾ।
ਮੈਂ ਪੈਂਦਾ ਹੀ।
ਮੈਂ ਕਦੇ ਨਹੀਂ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ। ਹੁਣ ਦੋਸਤੋ, ਮੈਂ ਤੁਹਾਨੂੰ ਇਸ ਸੱਪ ਦੇ ਬਾਰੇ ਦੱਸਦਾ ਜੋ ਕੈਮਰਾਮੈਨ ਸਾਹਿਬ, ਕੈਮਰਾਮੈਨ ਸਾਹਿਬ ਲੱਗ ਗਿਆ ਨੂੰ।
ਐ ਥੱਲੇ ਲੱਗ ਜਾ।
ਇਹ ਸੱਪ ਨੂੰ ਕਹਿੰਦੇ ਆ Common Wolf। ਇਹਦੇ ਵਿੱਚ ਜ਼ਹਿਰ ਨਹੀਂ ਹੁੰਦਾ।
ਹੂੰ।
ਹਾਂਜੀ, ਕੈਮਰਾ ਉੱਤੇ ਹਾਂ, ਇਹਦੇ ਵਿੱਚ ਜ਼ਹਿਰ ਨਹੀਂ ਹੁੰਦਾ, ਪਰ ਇਹ ਕਿਸੇ ਨੂੰ ਦੰਦੀ ਵੱਢੇ, ਜ਼ਹਿਰ ਦੇ ਤੇ ਹੈ ਹੀ ਨਹੀਂ ਆ।
ਹੂੰ।
ਡਰ ਦੇ ਨਾਲ ਹੀ ਲੋਕ ਮਰ ਜਾਂਦੇ ਆ।
ਗਾੜੀ ਆ ਗਿਆ ਸੱਪ ਡਹਿਰੀ ਆ ਗਿਆ।
ਇਹ ਜਿਹੀਆਂ ਚੀਜ਼ਾਂ ਦੀ ਪ੍ਰੋਪਰ ਜਾਣਕਾਰੀ ਰੱਖਦੇ ਆ, ਸੱਪ ਦੀ ਕਿਹੜੀ ਨਸਲ ਆ, ਕਿਹੜਾ ਜ਼ਹਿਰ ਵਾਲਾ, ਕਿਹੜਾ ਬਿਨਾਂ ਜ਼ਹਿਰ ਵਾਲਾ। ਤੇ ਜਿਹੜਾ ਡੱਬਾ ਵਾ ਫੜਾਇਆ। ਜਿੱਦਾਂ ਕਿ ਦੋਸਤੋ ਨੰਬਰ ਹੈਗਾ ਜੇ 95 92 99 63 ਤੇ 35। ਕਿਸੇ ਨੂੰ ਸਕਿਨ ਐਲਰਜੀ ਆ, ਕਿਸੇ ਨੂੰ ਟਾਈਫਾਇਡ ਆ, ਕਿਸੇ ਨੂੰ ਕੋਈ ਗੋਡਿਆਂ ਦੀ ਦਰਦ ਵਾ, ਇਹ ਚੀਜ਼ਾਂ ਦੀ ਦਵਾਈ ਕਰੀਦੀ ਆ, ਨਾਲ ਤੇਲ ਵਗੈਰਾ ਬਣਾਈਦੇ ਆ। ਨਾਲ ਕਿਸੇ ਦੀ ਸਕਿਨ ਐਲਰਜੀ ਆ, 1 ਸਾਲ, 2 ਸਾਲ, 5 ਸਾਲ, 10 ਸਾਲ ਪੁਰਾਣੀ, ਇੱਕ ਫੋਟੋ ਪਾਓ, ਅਸੀਂ ਤੁਹਾਨੂੰ 15 20 ਵੀਡੀਓ ਪਾਵਾਂਗੇ ਭਾਜੀ। ਠੀਕ ਹੋਏ ਤੋਂ ਖਰਾਬ ਹੋਏ ਦਾ ਪੂਰਾ ਪ੍ਰੋਸੀਜਰ। ਕਿਸੇ ਦਾ ਦੋ ਗਿੱਠਾ ਜ਼ਖਮ, ਕਿਸੇ ਦਾ ਢਾਈ ਗਿੱਠਾ, ਕਿਸੇ ਦੀ ਬਾਂਹ ਗਲੀ, ਕਿਸੇ ਦਾ ਮੂੰਹ ਗਲਿਆ, ਠੀਕ ਕਰਕੇ ਸਾਹਮਣੇ ਬੰਦਾ ਹੀ ਪਾ ਦਈਦਾ।
ਤੂੰ ਨਹੀਂ ਫੜਨਾ।
ਦੋਸਤੋ, ਜਦੋਂ ਵੀ ਸੱਪ ਡੱਬੇ 'ਚ ਪਾਉਂਦੇ ਨੇ, ਸ਼ੇਕ ਜ਼ਰੂਰ ਮਾਰਿਆ ਕਰੋ। ਜੈ ਸ਼ੰਕਰ ਸਾਹਿਬ, ਕਿੱਦਾਂ ਦਾ ਕੰਮ ਲੱਗਦਾ?
ਬਹੁਤ ਵਧੀਆ।
ਇਹ ਗੱਲੋਂ ਚੰਗਾ ਪਹਿਲੀ ਰਿੰਗ ਦੇ ਫੋਨ ਚੁੱਕ ਲਿਆ ਕਰਦੇ।
ਹਾਂਜੀ।